ਦੇਸਰ ਅਵਤਾਰ ਅਦਿਆ ਨਾਰਕੀ ਸਾਧਰੇ ਕੰਡ ਸੂਰਤਨ ਸੈਤੂ ਫਲ ਦੇਵ ਬਕਰ ਸੰਸਮਤਰ ਕੇ ਭਾਰ ਉਤਰੇ ਭਾਵਨ ਜਾ ਸੋਈ ਇੱਕ ਨਾਮ ਹਰ ਨਾਮ ਸਾਪਾ ਉਪਰੇ ਅਬਰ ਪਰਗਾ ਕੱਤਿਓ ਕੰਜਨ ਭਯੋ ਸ਼ਬਦ ਗੁਰ ਸਰਵਣ ਸੁਨਿਓ ਵਿਖਟੇ ਅਮਰਤ ਹੋਇਓ ਨਾਮ ਸਦ ਗੁਰੁ ਭਾਣਿਓ ਲੋਕੋ ਹਾਂ ਦੂ ਚਾਰ ਜਨ ਪੜ੍ਹਦੇ ਆਤਮ ਪ੍ਰੇਮ ਸਾਥ ਭਗਵੇਂ ਨੰਦ ਕਹਾਈ ਗੁਰੂ ਨਾਮ ਰਤਿ ਮਰਿ ਤਾਈ ਹੋਰ ਨਾਮ ਮਾਰਨ ਤੋਂ ਪੇਰਾ ਹੈ ਗੁਰ ਕੋਈ ਕਹੇ ਕਾਲ ਸ਼ਬਦ ਸਰਬੰਨਾ ਅਗਣਿ ਕਹੇ ਸਦ ਤੇ ਗੁਰ ਨਾਮ ਪਰਣ ਗੁਰ ਕੋਰੇ ਕਾ ਗੁਰੂ ਸਤਿ ਕਾ